ਸਰਦਾਰ ਰਿਪੁਦਮਨ ਜੀ ਦਾ ਨਾਵਲ ਤੀਲ੍ਹਾ ਪੜ੍ਹ ਕੇ ਬਹੁਤ ਹੀ ਮਨ ਖੁਸ਼ ਹੋਇਆ। ਇਸ ਨਾਵਲ ਦੇ ਵਿੱਚ ਜਿੱਥੇ ਸਮਾਜ ਦੇ ਵਿੱਚ ਜੋ ਸਾਡੇ ਬੁਰਾਈਆਂ ਆ ਗਈਆਂ ਹਨ, ਉਹਨਾਂ ਨੂੰ ਬੜੇ ਹੀ ਬਾਰੀਕੀ ਨਾਲ ਇਹਨਾਂ ਨੇ ਉਸ ਨੂੰ ਦੇਖਿਆ ਹੈ ਤੇ ਇਸ ਨੂੰ ਨਾਵਲ ਦਾ ਰੂਪ ਦਿੱਤਾ ਹੈ। ਮੈਂ ਸਮਝਦਾ ਕਿ ਕੁਝ ਲੋਕ ਹੀ ਹੁੰਦੇ ਹਨ ਜੋ ਸੱਚ ਦੀ ਆਵਾਜ਼ ਨੂੰ ਬੁਲੰਦ ਕਰ ਸਕਦੇ ਹਨ। ਉਹਨਾਂ ਨੇ ਜਿਸ ਬੇਬਾਕੀ ਨਾਲ, ਸੱਚਾਈ ਨਾਲ ਤੇ ਠੰਮੇ ਨਾਲ, ਤਰੀਕੇ ਨਾਲ, ਜਦੋਂ ਨਾਵਲ ਪੜ੍ਹਦਾ ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਫਿਲਮ ਚੱਲ ਰਹੀ ਹੋਵੇ। ਜਦੋਂ ਇੱਕ ਇਸ ਨੂੰ ਪੜ੍ਹਦੇ ਹਾਂ ਤਾਂ ਤੁਹਾਡਾ ਮਨ ਕਰਦਾ ਹੈ ਕਿ ਕਿਤੇ ਵੀ ਇਹਦੇ ਵਿੱਚ ਰੁਕਾਵਟ ਨਾ ਆ ਜਾਵੇ। ਇਸ ਕਰਕੇ ਇਹ ਨਾਵਲ ਜਿੱਥੇ ਰੌਚਕ ਵੀ ਹੈ, ਉੱਥੇ ਸਾਡੀ ਜੋ ਸਮਾਜ ਵਿੱਚ ਕੁਰੀਤੀਆਂ, ਬੁਰਾਈਆਂ ਆ ਗਈਆਂ ਹਨ, ਉਹਨਾਂ ਦਾ ਪਾਜ ਖੇਡਦਾ ਹੈ ਤੇ ਆਉਣ ਵਾਲੇ ਸਮਾਜ ਨੂੰ ਸੇਧ ਦਿੰਦਾ ਹੈ। ਮੈਂ ਸਮਝਦਾ ਹੈਗਾ ਇਹ ਨਾਵਲ ਸਾਡੇ ਸਾਹਿਤ ਵਿੱਚ ਇੱਕ ਬਹੁਤ ਵੱਡੀਆਂ ਪਿਰਤਾਂ ਪਾਵੇਗਾ।
ਦੇਖੋ, ਰੂਪ ਸਾਹਿਬ ਦਾ ਨਾਵਲ ਮੈਂ ਬੜਾ ਮੋਟਾ ਮੋਟਾ ਹੀ ਪੜ੍ਹਿਆ, ਪੂਰੀ ਤਰ੍ਹਾਂ ਨੀਝ ਨਾਲ ਤਾਂ ਨਹੀਂ ਪੜ੍ਹ ਸਕਿਆ, ਪਰ ਮੈਨੂੰ ਲੱਗਦਾ ਵੀ ਇਹਨਾਂ ਨੇ ਜੋ ਕੁਝ ਲਿਖਿਆ ਉਹਦੇ 'ਚ ਇੱਕ ਪਿਕਚਰ ਜਿਹੜੀ ਹੈ ਉਹ ਚਿੱਤਰਤੀ ਹੈ ਵੀ ਇੱਕ ਵਕੀਲ, ਇੱਕ ਜੱਜ, ਇੱਕ ਅਦਾਲਤ, ਨਿਆਂਪਾਲਕਾ ਕਿਵੇਂ ਚੱਲਦਾ। ਪਰ ਮੈਂ ਉਸ ਤੋਂ ਵੱਡੀ ਗੱਲ ਇਹ ਸਮਝਦਾ, ਕਿਉਂਕਿ ਜਿਹੜੇ ਪੜਾਅ 'ਤੇ ਨੇ ਰੂਪ ਸਾਹਿਬ ਔਰ ਜਿਵੇਂ ਉਹ ਲਿਖ ਰਹੇ ਨੇ ਔਰ ਜਿਵੇਂ ਉਹਨਾਂ ਨੇ ਅੱਜ ਇੱਥੇ ਇੱਕ ਸਮਾਗਮ ਰਚਿਆ, ਮੈਂ ਤੇ ਉਸ ਸਮਾਗਮ ਦੇ ਰੰਗ ਦੇਖਣ ਆਇਆ। ਇਸ ਪਰਿਵਾਰ ਕੋਲ ਇੱਕ ਬਹੁਤ ਵੱਡੀ ਕਲਾ, ਰੂਪ ਸਾਹਿਬ ਦੇ ਪਰਿਵਾਰ 'ਚ ਸਾਹਿਤ ਦਾ ਦਰਿਆ ਵਗਦਾ। ਰੂਪ ਸਾਹਿਬ ਦੇ ਪਰਿਵਾਰ 'ਚ ਡਿਬੇਟਾਂ ਹੁੰਦੀਆਂ ਨੇ। ਰੂਪ ਸਾਹਿਬ ਦੇ ਪਰਿਵਾਰ 'ਚ ਸਮਾਜ ਦੀ ਚਿੰਤਾ ਦਾ ਚਿੰਤਨ ਕੀਤਾ ਜਾਂਦਾ ਹੈ। ਔਰ ਮੈਂ ਅੱਜ ਇਸ ਸਮਾਗਮ 'ਚ ਮੁੱਖ ਖਾਸ ਕਰਕੇ ਇਸ ਲਈ ਆਇਆ ਵੀ ਇੱਕ ਘਰ 'ਚ ਆਪਣੇ ਸਮਾਗਮ ਕੀਤਾ ਔਰ ਉਹਨਾਂ ਦੇ ਪੁੱਤਰਾਂ ਰਣਜੀਵਨ ਤੇ ਸੰਜੀਵਨ ਨੇ ਜਿਹੜਾ ਫੰਕਸ਼ਨ ਕੀਤਾ ਹੈ, ਉਹਨੂੰ ਮਾਨਣਾ ਹੈ। ਇੱਕ ਪਿਤਾ ਜਿਹੜਾ ਕਲਾ ਭਵਨ ਜਾਂ ਬਾਹਰ ਜਾ ਕੇ ਇਸ ਸਮਾਗਮ 'ਚ ਨਹੀਂ ਜਾ ਸਕਦਾ ਸੀ, ਉਹਨਾਂ ਦੇ ਪੁੱਤਰਾਂ ਨੇ ਕਿਹੜੇ ਢੰਗ ਨਾਲ ਉਹਨੂੰ ਸਿਰਜਿਆ, ਅੱਜ ਇੱਥੇ ਕੀ ਕੁਛ, ਸਾਰੇ ਉਹਨਾਂ ਬਾਰੇ ਕਹਿਣਗੇ। ਮੈਨੂੰ ਬੜੀ ਤੀਬਰ ਇੱਕ ਇੱਛਾ ਹੈ ਵੀ ਮੈਂ ਉਹ ਸਾਰਾ ਸੁਣਾਂ ਤੇ ਰੂਪ ਪਰਿਵਾਰ ਦਾ ਜਿਹੜਾ ਰੰਗ ਢੰਗ ਹੈ ਉਹਨੂੰ।
ਸਰਦਾਰ ਈਸ਼ਰ ਸਿੰਘ ਦਰਦ ਦੇ ਪਰਿਵਾਰ ਦੇ ਵਿੱਚ ਸਾਹਿਤ ਜਿਵੇਂ ਗੁੰਨ੍ਹਿਆ ਹੋਇਆ ਹੈ। ਸਰਦਾਰ ਸੰਤੋਖ ਸਿੰਘ ਧੀਰ, ਸਰਦਾਰ ਰਿਪੁਦਮਨ ਸਿੰਘ ਰੂਪ, ਸੰਜੀਵਨ ਜੀ, ਰੰਜੀਵਨ ਜੀ, ਅੱਗੋਂ ਅੱਗੋਂ ਅਗਲੀ ਪੀੜ੍ਹੀ ਸਾਹਿਤ ਦੇ ਪ੍ਰਤੀ ਪੂਰੀ ਤਰ੍ਹਾਂ ਸਮਰਪਿਤ ਹੈ।
ਰੂਪ ਸਾਹਿਬ ਬੁਨਿਆਦੀ ਤੌਰ ਤੇ ਵਕਾਲਤ ਦੇ ਪੇਸ਼ੇ ਨਾਲ ਸੰਬੰਧ ਰੱਖਦੇ ਨੇ ਤੇ ਇਹਨਾਂ ਨੇ 80 ਸਾਲ ਦੀ ਉਮਰੇ ਆਪਣਾ ਪਹਿਲਾ ਨਾਵਲ ਅੱਜ ਤੋਂ ਲਗਭਗ 10-11 ਸਾਲ ਪਹਿਲਾਂ ਲਿਖਿਆ ਤੇ ਇਹ ਨਾਵਲ ਜਿਹਦੇ ਤੇ ਅੱਜ ਚਰਚਾ ਹੋ ਰਹੀ ਹੈ, ਤੀਲ੍ਹਾ, ਇਹਨਾਂ ਦਾ ਤੀਜਾ ਨਾਵਲ ਹੈ ਜਿਹੜਾ ਜੁਡੀਸ਼ੀਅਲ ਸਿਸਟਮ ਦੇ ਉਹਦੀਆਂ ਊਣਤਾਈਆਂ ਬਾਰੇ, ਉਹਦੀਆਂ ਕੁਆਲਿਟੀਆਂ ਬਾਰੇ, ਉਹਦੇ ਅੰਦਰ ਘੋਖ ਕਰਕੇ ਇੱਕ ਇੱਕ ਚੀਜ਼ ਨੂੰ ਉਜਾਗਰ ਕੀਤਾ ਗਿਆ। ਤੇ ਮੈਨੂੰ ਲੱਗਦਾ ਹੈ ਕਿ ਜੁਡੀਸ਼ੀਅਲ ਸਿਸਟਮ ਦੇ ਵਿੱਚ ਪੰਜਾਬੀ ਦੇ ਵਿੱਚ ਨਾਵਲ ਰੂਪ 'ਚ ਬਹੁਤ ਘੱਟ ਕੰਮ ਕੀਤਾ ਗਿਆ ਤੇ ਰੂਪ ਸਾਹਿਬ ਨੂੰ ਇਹਦੇ ਲਈ ਬਹੁਤ ਬਹੁਤ ਵਧਾਈ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਜਲਦੀ ਹੀ ਇਸੇ ਹੀ ਵਿਧਾ ਦੇ ਵਿੱਚ ਹੋਰ ਨਾਵਲ ਲੈ ਕੇ ਵੀ ਆਉਣਗੇ। ਬਹੁਤ ਬਹੁਤ ਸ਼ੁਕਰੀਆ।
ਤੀਲ੍ਹਾ ਰਿਪੁਦਮਨ ਸਿੰਘ ਰੂਪ ਹੋਰਾਂ ਦਾ ਇਹ ਤੀਸਰਾ ਨਾਵਲ ਹੈ। ਰਿਪੁਦਮਨ ਸਿੰਘ ਰੂਪ ਤੇ ਇਹਨਾਂ ਦੇ ਸਮੁੱਚੇ ਪਰਿਵਾਰ ਤੇ ਪਰਮਾਤਮਾ ਦੀ ਅਜਿਹੀ ਬਖਸ਼ ਹੈ ਕਿ 35 ਅੱਖਰਾਂ ਦੀ ਸਹਿਜ ਵਰਤੋਂ ਤੇ ਸੁਹਿਰਦ ਵਰਤੋਂ ਕਰਨ ਦਾ ਬਲ ਹੈ ਇਹਨਾਂ ਕੋਲ। ਰੂਪ ਸਾਹਿਬ ਦੇ ਇਸ ਨਾਵਲ ਦੇ ਵਿੱਚ ਸਾਡੇ ਅਜੋਕੇ ਸਮਾਜ ਦਾ ਸੱਚ ਉੱਭਰ ਕੇ ਸਾਹਮਣੇ ਆਉਂਦਾ ਹੈ, ਕੋਰਟ ਕਚਹਿਰੀ ਦੀ ਪ੍ਰਕਿਰਿਆ ਉੱਭਰ ਕੇ ਸਾਹਮਣੇ ਆਉਂਦੀ ਹੈ ਤੇ ਇੱਕ ਤੀਲੇ ਵਰਗਾ ਬੰਦਾ ਕਿਵੇਂ ਝੱਖੜ ਨਾਲ ਸਾਰਾ ਸਿਸਟਮ ਵੀ ਉਡਾ ਕੇ ਲਿਜਾ ਸਕਦਾ, ਸਵਾਲ ਉਹਦੀ ਇੱਛਾ ਸ਼ਕਤੀ ਦਾ। ਸੋ ਅੱਜ ਕਮਿਸ਼ਨ ਦੇ ਦੌਰ ਦੇ ਵਿੱਚ, ਅੱਜ ਸਿਆਸਤ ਦੇ ਦੌਰ ਦੇ ਵਿੱਚ, ਅੱਜ ਰਿਸ਼ਵਤਖੋਰੀ ਦੇ ਦੌਰ ਦੇ ਵਿੱਚ ਵੀ ਸੱਚਾਈ ਤੇ ਪਹਿਰਾ ਕਿਵੇਂ ਦੇਣਾ, ਉਹ ਇਹ ਨਾਵਲ ਸਾਨੂੰ ਸੁਝਾਅ ਦਿੰਦਾ, ਸਾਨੂੰ ਰਾਹ ਦਿਖਾਉਂਦਾ। ਸੋ ਇਹ ਨਾਵਲ ਸਾਹਿਤ ਦੇ ਵਿਹੜੇ ਦੇ ਵਿੱਚ ਇੱਕ ਨਵਾਂ ਰਾਹ ਦੁਸੇਰਾ ਬਣ ਕੇ ਆ ਰਿਹਾ। ਸੋ ਰਿਪੁਦਮਨ ਸਿੰਘ ਜੀ ਰੂਪ ਹੋਰਾਂ ਨੂੰ ਤੇ ਉਹਨਾਂ ਦੇ ਸਮੁੱਚੇ ਪਰਿਵਾਰ ਨੂੰ ਮੁਬਾਰਕ ਹੈ। ਸੋ ਇਹ ਪਾਠਕਾਂ ਤੱਕ ਅਪੀਲ ਹੈ ਕਿ ਇਹਨੂੰ ਪੜ੍ਹਿਓ ਤੇ ਪੜ੍ਹਦਿਆਂ ਪੜ੍ਹਦਿਆਂ ਤੁਹਾਨੂੰ ਨਾਲ ਲੈ ਤੁਰੇਗਾ। ਬਹੁਤ ਮੁਬਾਰਕ।
ਰੂਪ ਜੀ ਦਾ ਨਾਵਲ ਤੀਲਾ ਪੜ੍ਹਿਆ। ਇੱਕ ਤਾਂ ਇਹ 'ਚ ਨਾਵਲ ਦੇ ਵਿੱਚ ਜਿਹੜੀ ਮਤਲਬ ਬਹੁਤ ਗੱਲ ਮਨ ਨੂੰ ਭਾਉਂਦੀ ਆ ਵੀ ਇੱਕ ਤੀਲਾ ਬੰਦਾ ਵੀ ਬੜਾ ਕੁਝ ਕਰ ਸਕਦਾ, ਉਹ ਕਾਫੀ ਯੋਗਦਾਨ ਸਮਾਜ 'ਚ ਪਾ ਸਕਦਾ, ਜਿਹਨੂੰ ਅਸੀਂ ਕਹਿੰਦੇ ਹੁੰਦੇ ਬਸ ਇੱਦਾਂ ਹੀ ਆ, ਮਤਲਬ ਇਹਨੂੰ ਅਸੀਂ ਕੋਈ ਵਧੀਆ ਨਹੀਂ ਸਮਝਦੇ, ਉਹ ਵੀ ਸਮਾਜ ਦੇ ਵਿੱਚ ਬਹੁਤ ਯੋਗਦਾਨ ਪਾ ਸਕਦਾ। ਦੂਜੀ ਗੱਲ ਇੱਥੋਂ ਇਹ ਵੀ ਇੱਕ ਸਿੱਧ ਹੁੰਦੀ ਆ ਵੀ ਤੁਸੀਂ ਕੋਈ ਪੋਸਟ 'ਤੇ ਹੋਵੋ, ਤੁਸੀਂ ਸਮਾਜ ਨੂੰ ਯੋਗਦਾਨ ਦੇਣਾ, ਸਮਾਜ ਨੂੰ ਅੱਗੇ ਲੈ ਕੇ ਜਾਣਾ, ਜਿਹੜੀਆਂ ਕੁਰੀਤੀਆਂ ਨੇ ਉਹ 'ਚੋਂ ਬਚਦੇ ਹੋਏ ਚੰਗੇ ਪਾਸੇ ਤੋਰਨਾ। ਨਾਵਲ ਬਹੁਤ ਸਰਲ ਭਾਸ਼ਾ ਵਿੱਚ ਆ, ਮੇਰੇ ਵਰਗੇ ਪਾਠਕ 'ਚ ਸਧਾਰਨ ਪਾਠਕਾਂ ਦੇ ਸਮਝ ਆਉਣ ਵਾਲਾ ਨਾਵਲ ਆ। ਮੈਂ ਇਹਨਾਂ ਨੂੰ ਵਧਾਈ ਦਿੰਦਾ ਕਿਉਂਕਿ ਇਹ ਇਹੋ ਜਿਹੇ ਨਾਵਲਾਂ ਦੀ ਜਿਹੜੇ ਸਾਨੂੰ ਚੰਗੇ ਪਾਸੇ ਲੈ ਕੇ ਜਾਣ ਬਹੁਤ ਲੋੜ ਆ। ਸ਼ੁਕਰੀਆ।
ਰੂਪ ਜੀ, ਮੈਨੂੰ ਤੁਹਾਡੀਆਂ ਲਿਖਤਾਂ 'ਚੋਂ ਜਦੋਂ ਵੀ ਮੈਂ ਪੜ੍ਹਦਾ, ਬੜੀ ਵਾਰ ਮੁੜ ਮੁੜ ਕੇ ਮਹਿਸੂਸ ਹੋਇਆ ਕਿ ਮੈਨੂੰ ਸੰਤੋਖ ਸਿੰਘ ਧੀਰ ਹੋਰਾਂ ਦੀ ਪੱਖੀ ਉਹਨਾਂ ਕਿਤਾਬਾਂ 'ਚੋਂ ਲੱਭ ਗਈ। ਉਹ ਪੱਖੀ ਦੀ ਕਹਾਣੀ ਬਹੁਤਿਆਂ ਨੂੰ ਨਹੀਂ ਪਤਾ।
ਇੱਕ ਸੱਜਣ ਦਾ ਪੁੱਤ ਲੈ ਗਏ ਸੀ ਚੁੱਕ ਕੇ, ਜਿਹੜੇ ਉਦੋਂ ਚੁੱਕ ਕੇ ਲਿਜਾਂਦੇ ਹੁੰਦੇ ਸੀ। ਉਹਨੂੰ ਬੰਦੇ ਵਿੱਚ ਪੈ ਕੇ ਤੇ ਉਹਨੇ ਪੁੱਤ ਛਡਾਉਣਾ ਸੀ। ਇੱਕ ਫਾਰਮ ਹਾਊਸ ਤੇ ਗਿਆ, ਉਹਨੇ ਆਖਿਆ ਇੰਨੇ ਪੈਸੇ ਚਾਹੀਦੇ। ਉਹ ਦੂਸਰੀ ਵਾਰੀ ਗਿਆ, ਪੈਸੇ ਦੇ ਦਿੱਤੇ। ਚਾਹ ਪੀਂਦੇ ਉਹਨਾਂ ਨੇ ਪੱਖੀ ਲਿਆਤੀ, ਕਿਉਂਕਿ ਬਿਜਲੀ ਆਉਂਦੀ ਨਹੀਂ ਸੀ ਤੇ ਪੱਖੀਆਂ ਹੀ ਉਦੋਂ ਚੱਲਦੇ ਹੁੰਦੇ ਸਨ। ਉਹ ਉਡੀਕਦੇ ਬੰਦੇ ਆਏ, ਉਹਨਾਂ ਨੂੰ ਪੈਸੇ ਦਿੱਤੇ, ਉਹਨਾਂ ਨੇ ਮੁੰਡਾ ਦੇ ਦਿੱਤਾ। ਤੁਰਦਿਆਂ ਤੁਰਦਿਆਂ ਕਹਿੰਦੇ ਪੱਖੀ ਬਹੁਤ ਸੋਹਣੀ ਹੈ। ਕਹਿੰਦੇ ਸੋਹਣੀ ਲੱਗਦੀ, ਨਾਲ ਲੈ ਜਾਓ। ਕਹਿੰਦਾ ਮੇਰਾ ਦਿਲ ਹੀ ਕਰਦਾ ਮੈਂ ਲੈ ਨਾ ਜਾਵਾਂ। ਉਹ ਕਹਿੰਦੇ ਫਿਰ ਤੁਹਾਨੂੰ ਇੱਕ ਹੋਰ ਦੇ ਦਿੰਦੇ ਹਾਂ, ਸਾਡੇ ਕੋਲ ਹੋਰ ਵੀ ਹੈਗੀਆਂ। ਕਹਿੰਦਾ ਨਹੀਂ, ਅਜੇ ਮੈਂ ਇੱਕੋ ਪੱਖੀ ਦੇ ਪੈਸੇ ਦਿੱਤੇ, ਦੂਜੇ ਦੂਜੀ ਵਾਰ ਸੀ। ਇਹਦੇ ਵਿੱਚ ਕਿੱਡਾ ਵੱਡਾ ਵਿਅੰਗ ਸੀ। ਇਹ ਕਹਾਣੀ ਕੋਈ 32-35 ਸਾਲ ਪਹਿਲਾਂ ਦੀ ਹੈ, ਮੈਨੂੰ ਅੱਜ ਵੀ ਯਾਦ ਹੈ। ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਨਾ ਚੇਤੇ ਦੇ ਉੱਤੇ ਲਿਖੀਆਂ ਜਾਂਦੀਆਂ, ਮਨ ਦੇ ਮੱਥੇ ਤੋਂ ਉਹ ਮਿਟਦੀਆਂ ਨਹੀਂ।
ਰੂਪ ਸਾਹਿਬ ਦਾ ਨਵਾਂ ਨਾਵਲ ਤੀਲ੍ਹਾ ਪੜ੍ਹਿਆ ਤਾਂ ਬੜਾ ਮਨ ਖੁਸ਼ ਹੋਇਆ। ਉਹ ਖੁਸ਼ ਹੋਣ ਦਾ ਵੀ ਇੱਕ ਕਾਰਨ ਆ। ਖੁਸ਼ ਹੋਣ ਦਾ ਕਾਰਨ ਇਹ ਕਿ ਜਿਹੜੇ ਪੰਜਾਬੀ ਦਾ ਬਹੁਤਾ ਗਲਪ ਸਾਹਿਤ ਆ, ਉਹ ਸੀਮਤ ਅਨੁਭਵ ਵਿੱਚੋਂ ਗੁਜ਼ਰਦਾ। ਜਾਂ ਤਾਂ ਉਹ ਅਨੁਭਵ ਹੁੰਦਾ ਹੈ ਕਿ ਉਸ ਦੇ ਪਿਛੋਕੜ ਵਿੱਚ ਕਿਸਾਨੀ ਹੁੰਦੀ ਹੈ, ਤੇ ਜਾਂ ਉਹ ਕਹਿ ਸਕਦੇ ਹਾਂ ਕਿ ਕਲਰਕੀ ਜਾਂ ਮਾਸਟਰੀ ਦਾ ਅਨੁਭਵ ਉਹਦੇ ਵਿੱਚ ਹਾਵੀ ਹੋਇਆ ਹੋਇਆ ਹੁੰਦਾ। ਇਹ ਜਿਹੜਾ ਨਾਵਲ ਆ, ਇੱਕ ਵੱਖਰੇ ਵਿਸ਼ੇ ਨੂੰ ਛੂੰਹਦਾ ਹੈ ਕਿ ਸਾਡੇ ਜਿਹੜਾ ਵਕੀਲ ਭਾਈਚਾਰਾ ਹੈ, ਜਿਹੜਾ ਜੁਡੀਸ਼ੀਅਲ ਸਿਸਟਮ ਆ, ਉਹਦੇ ਵਿੱਚ ਕੀ ਚੱਲਦਾ। ਆਪਣੇ ਹੀ ਵਰਗ ਬਾਰੇ ਵੱਖਰੇ ਪਾਸੇ ਆਪ ਵੱਖਰੇ ਖੜ੍ਹ ਕੇ ਲਿਖਣਾ ਬਹੁਤ ਔਖਾ ਹੁੰਦਾ। ਇੱਕ ਤਾਂ ਮੈਨੂੰ ਇਸ ਨਾਵਲ ਦੀ ਇਹ ਵਿਲੱਖਣਤਾ ਲੱਗੀ ਕਿ ਉਸ ਖੇਤਰ ਬਾਰੇ ਹੈ ਕਿ ਜਿਸ ਖੇਤਰ ਬਾਰੇ ਬਹੁਤ ਘੱਟ ਲੋਕਾਂ ਨੇ ਲਿਖਿਆ। ਦੂਜੀ ਜਿਹੜੀ ਗੱਲ ਮੈਨੂੰ ਲੱਗੀ ਕਿ ਆਮ ਕਰਕੇ ਜਿਹੜੀ ਗਲਪ ਰਚਨਾ ਉਹ ਬੋਝਲ ਨਹੀਂ ਹੋਣੀ ਚਾਹੀਦੀ ਤੇ ਵਿਅਕਤੀ ਦੇ ਅੰਦਰ ਅੱਗੇ ਪੜ੍ਹਨ ਦੀ ਇੱਕ ਭੁੱਖ ਜਾਂ ਉਤਸੁਕਤਾ ਜਾਗਦੀ ਰਹਿਣੀ ਚਾਹੀਦੀ। ਇਹਦੇ ਵਿੱਚ ਜਿਹੜੇ ਕਾਂਡ ਨੇ, ਜਿਹੜੇ ਅਧਿਆਏ ਨੇ, ਬੜੇ ਛੋਟੇ-ਛੋਟੇ ਨੇ। ਇਸ ਕਾਰਨ ਕਰਕੇ ਇਹ ਨਾਵਲ ਕਹਿ ਸਕਦੇ ਕਿ ਇੱਕੋ ਬੈਠਕ ਵਿੱਚ ਵੀ ਮੁਕਾਇਆ ਜਾ ਸਕਦਾ ਹੈਗਾ। ਨਿੱਜੀ ਤੌਰ ਤੇ ਮੈਨੂੰ ਲੱਗਦਾ ਕਿ ਨਾਵਲ ਪੜ੍ਹਨ ਤੋਂ ਬਾਅਦ ਮੇਰਾ ਜਿਹੜਾ ਅਨੁਭਵ ਆ ਉਹ ਪਹਿਲਾਂ ਨਾਲੋਂ ਵਧੇਰੇ ਅਮੀਰ ਹੋਇਆ। ਮੈਂ ਇਸ ਨਾਵਲ ਲਿਖਣ ਲਈ ਰੂਪ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦਾ।